ਇਹਦੀ ਚਾਬੀ ਲਾਓ ਕਮਲ ਜੀ। ਕਮਲ, ਉਹ ਜਾਲੀਆਂ ਲਾਓ।
ਕਿਤਨਾ ਚਲਾਨ ਹੋਣਾ ਫਿਲਮ ਲੱਗੀ ਆ। ਮੈਂ ਕਹਿੰਦਾ ਉਹ ਬੁਲਟ ਚਾਬੀ ਲਾ, ਬੁਲਟ ਲਾਓ ਕਰਨਾ।
ਫਿਰ ਕਾਗਜ਼ ਦਿਖਾਓ ਨਾ ਕਾਕਾ, ਤੁਹਾਨੂੰ ਗੱਲ ਕਿਹੜੀ ਕਹੀ ਕਾਗਜ਼ ਤੁਹਾਡੀ ਸਾਰਾ ਕੁਛ ਨਾ ਜੋ ਵੀ ਦਿਖਾਓਗੇ ਟੀਵੀ ਤੇ ਚੱਲ ਰਿਹਾ ਇਹ, ਤੇ ਕਾਗਜ਼ ਦਿਖਾਓ ਜੋ ਵੀ ਹੈਗਾ ਕਾਗਜ਼। ਸਮਝ ਗਏ? ਸਾਡਾ ਟੀਵੀ ਤੇ ਚੱਲ ਰਿਹਾ ਸਾਰਾ।
ਹੁਣ ਜਿਹੜਾ ਲਾਇਸੈਂਸ, ਉਹਦਾ ਲਾਇਸੈਂਸ ਰੱਖ ਕੇ ਮੈਂ ਚਲਾਨ ਲੱਗਾ ਤੇ ਕਰਨ ਇਤਰਾਜ਼ ਨਹੀਂ ਹੈਗਾ ਕਿਸੇ ਨੂੰ। ਹਾਂ, ਬਾਅਦ ਚ ਮੈਂ ਕਿਹਾ ਮੈਂ ਚਲਾਉਣ ਨਹੀਂ ਡਿਆ।
ਇਹ ਸਾਰੀ ਬਲੈਕ ਨਾ। ਚਲੋ ਕੋਈ ਨਹੀਂ, ਇਹ ਤੁਸੀਂ ਦੱਸੋ ਉੱਧਰ ਉਹ ਦੇਖੋ ਆਮ ਆਦਮੀ ਪਾਰਟੀ ਨੂੰ ਤੰਗ ਕਰ ਰਹੀ, ਦੱਸੋ।
ਆਮ ਆਦਮੀ ਪਾਰਟੀ ਨਹੀਂ।
ਇਹ ਆਪੇ ਤਾਂ ਤੁਸੀਂ ਹੁਣੇ ਕਿਹਾ।
ਆਪ ਤੇ ਗਿਆ ਵਾ।
ਚੰਗੇ ਤੁਸੀਂ ਸ਼ਹਿਰੀ ਜੇ, ਪੁਲਿਸ ਦਾ ਸਾਥ ਦਿਓ ਤੇ ਤੁਸੀਂ ਅੱਗੇ ਹੋਰ ਗੱਲਾਂ ਕਰਦੇ ਹੋ। ਇੱਧਰ ਆ, ਇੱਧਰ। ਜੋੜਦੇ ਹੱਥ ਜੀ, ਤੁਸੀਂ ਇਹ ਕਾਨੂੰਨ ਜਿਹੜਾ ਵਾ ਇਹਨੂੰ ਕੋਈ ਮਾੜਾ ਮੋਟਾ ਸਮਝੋ। ਮੈਂ ਆਹ ਸਮਝਣ ਦੇ ਕਾਨੂੰਨ ਆ, ਦੇਖੋ ਕੀ ਕਰਨ ਡਿਆ, ਅੱਗ ਕੱਢਣ ਡਿਆ ਕਿੱਦਾਂ। ਕੋਈ ਨਹੀਂ ਮੇਰਾ।
ਜੀ, ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਯੂਥ ਪ੍ਰਧਾਨ ਆ ਪੰਜਾਬ ਦਾ, ਤੇ ਇਹ ਜਥੇਬੰਦੀ 32 ਜਥੇਬੰਦੀਆਂ ਚੋਂ ਇੱਕ ਜਥੇਬੰਦੀ ਆ। ਤੇ ਇਹ ਪੁਲਿਸ ਵਾਲੇ ਹੁਣ ਤੁਹਾਨੂੰ ਸੀਜ਼ਨ ਪਤਾ ਵਾ, ਗਰਮੀਆਂ ਦਾ ਸੀਜ਼ਨ ਆ, ਜੇ ਕਿਸੇ ਨੇ ਜਾਲੀ ਲਾਤੀ ਤੇ ਜੇ ਕੋਈ ਕੋਆਪਰੇਟ ਕਰਕੇ ਲਾਹ ਦਿੰਦਾ ਤੇ ਉਹਦੇ 'ਚ ਵੀ ਉਹ ਕਿਹੜਾ ਵਾ ਨਜਾਇਜ਼ ਜਿਹੜਾ ਮਤਲਬ ਵੀ ਉਹ ਕਿਹੜੇ ਪੁਲਿਸ ਵਾਲੇ ਨਜਾਇਜ਼ ਧੱਕਾ ਕਰਨ ਤੇ ਉਹ ਗਲਤ ਗੱਲ ਆ। ਜੇ ਪਬਲਿਕ ਕੋਆਪਰੇਟ ਕਰ ਰਹੀ ਹੈ ਤੇ ਤੁਸੀਂ ਵੀ ਕੋਆਪਰੇਟ ਕਰੋ, ਜੇ ਨਹੀਂ ਕਰ ਰਹੀ ਤੇ ਫਿਰ ਤੁਹਾਡਾ ਬਣਦਾ ਵਾ ਵੀ ਹਾਂ ਇਹ ਕਾਰਵਾਈ ਕੀਤੀ ਜਾਵੇ।
ਤੁਹਾਨੂੰ ਲੱਗਦਾ ਨਹੀਂ ਕਿ ਕਾਨੂੰਨ ਦੇ ਵਿੱਚ ਇਹ ਕਿ ਜਾਲੀਆਂ ਨਹੀਂ ਲੱਗਣੀ ਚਾਹੀਦੀਆਂ, ਫਿਰ ਕਿਉਂ ਲਾਈਆਂ?
ਜਾਲੀਆਂ ਭਾਜੀ ਉਸ ਵੇਲੇ ਲਾਹਤੀਆਂ। ਜਾਲੀ ਨੂੰ ਫਰੰਟ ਸ਼ੀਸ਼ੇ ਤੇ ਕੋਈ ਜਾਲੀ ਨਹੀਂ, ਕੁਝ ਨਹੀਂ। ਬੈਕ ਸਾਈਡ ਤੇ ਉਹ ਗਰਮੀ, ਕਿਉਂਕਿ ਤੁਹਾਨੂੰ ਪਤਾ ਗਰਮੀ ਦਾ ਮੌਸਮ ਆ ਤੇ ਗਰਮੀ ਹਰ ਕੋਈ ਚਾਹੁੰਦਾ ਵੀ ਆਪਾਂ ਗਰਮੀ ਤੋਂ ਪਰਹੇਜ਼, ਕਈਆਂ ਦੇ ਏਸੀ ਨਹੀਂ ਚੱਲਦਾ।
ਪਾ ਰਹੇ ਸੀ?
ਸਿਫਾਰਿਸ਼ ਭਾਜੀ ਆਪਾਂ ਕਿਉਂਕਿ ਸਾਨੂੰ ਜਾਣਦੇ, ਆਪਾਂ ਕਿਹਾ ਵੀ ਉਹਨਾਂ ਨੂੰ ਪੁੱਛ ਲਓ, ਆਪਾਂ ਕੋਈ ਇਹੋ ਜਿਹਾ ਕੰਮ ਨਹੀਂ ਕਰਦੇ।
ਟ੍ਰੈਫਿਕ ਦੇ ਜਿੰਨੇ ਵੀ ਨਿਯਮ ਹੈਗੇ ਆ, ਉਹਨਾਂ ਨੂੰ ਸਖਤੀ ਨਾਲ ਜਿਹੜਾ ਵਾ ਉਹਨਾਂ ਦੀ ਪਾਲਣਾ ਕੀਤੀ ਜਾਵੇਗੀ। ਕਿਸੇ ਵੀ ਨਿਯਮ ਨੂੰ ਜਿਹੜਾ ਅਣਗੌਲਿਆ ਨਹੀਂ ਕੀਤਾ ਜਾਏਗਾ। ਜਿਹੜੇ ਪਟਾਕੇ ਮਾਰਨ ਵਾਲੇ ਆ, ਬੁਲਟ ਤੇ ਜਿਹੜੇ ਪਟਾਕੇ ਵਜਾਉਂਦੇ ਆ, ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ। ਜੇ ਕਿਸੇ ਦੇ ਕਾਲੀਆਂ ਜਾਲੀਆਂ ਲੱਗੀਆਂ, ਬਲੈਕ ਫਿਲਮਾਂ ਲਾਈਆਂ, ਉਹਨਾਂ ਦਾ ਵੀ ਚਲਾਨ ਕੀਤਾ ਜਾਏਗਾ। ਬਾਕੀ ਕੋਈ ਵੀ ਡਰੰਕਰਡ ਡਰਾਈਵਰ ਹੈ, ਬਿਨਾਂ ਨੰਬਰੀ ਹੈ, ਮੂੰਹ ਬੰਨੇ ਆ, ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ।
ਪੁਲਿਸ ਨੇ ਕਾਬੂ ਕੀਤਾ, ਕਿੰਨੇ ਕੁ ਪਟਾਕੇ ਮਾਰ ਰਿਹਾ ਹੈ?
ਉਹ ਤਾਂ ਤੁਹਾਨੂੰ ਦਿਖਾ ਹੀ ਦਿੱਤਾ ਹੈ, ਪਟਾਕਿਆਂ ਦੀ ਇੰਨੀ ਜ਼ਿਆਦਾ ਗੂੰਜ ਸੀ ਕਿ ਮੇਰੇ ਆਪਣੇ ਕੰਨ ਜਿਹੜੇ ਆ ਉਹ ਸੁਣ ਨਹੀਂ ਰਹੇ ਇੰਨੀ ਆਵਾਜ਼।
ਅੱਜ ਕਿੰਨੇ ਚਲਾਨ ਕੀਤੇ ਗਏ?
ਚਲਾਨ ਅਸੀਂ ਕੋਈ ਅੱਜ 50 ਦੇ ਕਰੀਬ ਕਰਤੇ ਆ ਤੇ ਅਜੇ ਅਸੀਂ ਕਰ ਰਹੇ ਆ, ਹੋਰ ਸਖਤੀ ਨਾਲ ਕਰ ਰਹੇ ਹਾਂ।